ਜਿਹੜਾ ਸਾਡਾ ਕਾਸੋ ਆਪਰੇਸ਼ਨ ਮਾਨਯੋਗ ਐਸਐਸਪੀ ਸਾਡੇ ਜੋਤੀ ਯਾਦਵ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਕਾਸੋ ਆਪਰੇਸ਼ਨ ਸਮਰਾਲਾ ਵਿਖੇ ਚਲਾਇਆ ਗਿਆ। ਕਾਸੋ ਆਪਰੇਸ਼ਨ ਇਹ ਪਹਿਲਾਂ ਵੀ ਸਾਡੇ ਚੱਲਦੇ ਆ। ਅੱਜ ਜਿਹੜਾ ਆਈਟੀਆਈ ਦੇ ਲਾਗੇ ਮਹੱਲਾ, ਇਹਦੇ ਵਿੱਚ ਜਿਹੜਾ ਸਾਡੇ ਹੌਟ ਸਪੌਟ ਹੈ, ਉਸ ਮਹੱਲੇ ਦੇ ਵਿੱਚ ਸਾਰਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ। ਜਿਹੜੇ ਸਾਬਕਾ ਨਸ਼ਾ ਵੇਚਣ ਵਾਲੇ ਆ, ਜਿਨ੍ਹਾਂ ਦੇ ਪਰਚੇ ਦਰਜ ਆ ਜਾਂ ਜਿਨ੍ਹਾਂ ਬਾਰੇ ਹੁਣ ਵੀ ਸਾਡੇ ਕੋਲ ਟਿਪਸ ਆਉਂਦੀ, ਇਨਫੋਰਮੇਸ਼ਨ ਆਉਂਦੀ ਆ, ਉਹਨਾਂ ਸਾਰਿਆਂ ਦੇ ਜਿਹੜੇ ਘਰਾਂ ਦੀ ਸਰਚ ਕਰ ਰਹੇ ਆ। ਇਸ ਸਰਚ ਤੋਂ ਬਿਨਾਂ, ਫਿਜ਼ੀਕਲ ਚੈਕਿੰਗ ਤੋਂ ਬਿਨਾਂ ਇਹਨਾਂ ਦੀ ਜਿਹੜੀ ਆ ਬਾਹਰ ਜਿਹੜੀ ਮੂਵਮੈਂਟ ਹੈ ਕਿਤੇ ਜਾਣ ਆਉਣ ਦੀ, ਉਹ ਵੀ ਚੈੱਕ ਕੀਤੀ ਜਾਏਗੀ। ਤੇ ਹਜੇ ਸਾਨੂੰ ਬਰਾਮਦ ਨਹੀਂ ਹੋਇਆ। ਅਜੇ ਤਿੰਨ ਘਰ ਚੈੱਕ ਕੀਤੇ ਆ, ਹੋਰ ਵੀ ਚੈੱਕ ਕਰ ਰਹੇ ਆ।